ਤੋ ਸਾਡੇ ਨਾਲ ਇਸ ਵੇਲੇ ਫੋਨ ਲਾਈਨ ਤੇ ਜੁੜ ਚੁੱਕੇ ਨੇ Harby Sangha ਜੀ। ਸੰਘਾ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਦੈਨਿਕ ਸਵੇਰਾ ਟੀਵੀ ਤੇ। ਇਸ ਵੇਲੇ ਪੰਜਾਬੀ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਹੈ। Jaswinder Bhalla ਜੀ ਸਾਨੂੰ ਹਮੇਸ਼ਾ ਦੇ ਲਈ ਅਲਵਿਦਾ ਕਹਿ ਗਏ ਨੇ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਬਸ ਜੀ, ਮੈਂ ਤੇ ਆਪ ਸਵੇਰ ਦਾ ਮੇਰਾ ਮਨ ਹੀ ਨਹੀਂ ਟਿਕ ਰਿਹਾ ਜੀ। ਬਸ ਜਦੋਂ ਮੈਨੂੰ ਪਤਾ ਲੱਗਾ ਸੀ,
ਹੂੰ ਜੀ, ਤੁਸੀਂ ਬਹੁਤ ਸਾਰਾ ਕੰਮ ਜੀ।
ਮੈਨੂੰ ਸਾਢੇ ਕੁ ਸੱਤ ਮੈਨੂੰ ਪਤਾ ਲੱਗਾ। ਫਿਰ ਮੈਂ ਫੇਸਬੁੱਕ ਦੇਖੀ, ਇੰਸਟਾ ਦੇਖਿਆ, ਨਹੀਂ, ਪਰ ਮੈਂ ਕਿਹਾ ਫਿਰ ਮੈਂ ਕਰਮਜੀਤ ਅਨਮੋਲ ਭਾਜੀ ਨੂੰ ਫੋਨ ਕੀਤਾ, ਉਹਨਾਂ ਨੇ ਚੱਕਿਆ ਨਹੀਂ।
ਹੂੰ ਹੂੰ
ਫਿਰ ਮੈਂ ਘੁੱਗੀ ਭਾਈ ਨੂੰ ਕੀਤਾ, ਮੈਂ ਕਿਹਾ ਗੁਰੂ ਜੀ ਆਹ ਗੱਲ।
ਹੂੰ ਹੂੰ
ਉਹ ਬੜੇ ਸੈਡ ਮੂਡ ਸੀ, ਕਹਿੰਦੇ ਯਾਰ ਹਾਂ ਯਾਰ ਘਾਟਾ ਪੈ ਗਿਆ, ਕਹਿੰਦੇ ਯਾਰ ਭੱਲਾ ਸਾਹਿਬ ਤੁਰ ਗਏ ਯਾਰ, ਛੱਡ ਗਏ ਆਪਾਂ ਨੂੰ।
ਹੂੰ ਹਾਂ ਹੂੰ
ਤੇ ਬੜਾ ਮਨ ਉਦਾਸ ਹੋਇਆ ਬਹੁਤ, ਜਾਣੀ ਕਿ ਪਤਾ ਹੀ ਨਹੀਂ ਲੱਗਦਾ ਵੀ ਇਹ ਵੀ ਭਾਜੀ ਬੜੇ ਸੋਹਣੇ ਠੀਕ ਹੋਣ ਲੱਗ ਪਏ ਸੀਗੇ, ਦੁਆਵਾਂ ਕਰਦੇ ਸੀ ਵੀ ਭਾਜੀ ਜਲਦੀ ਠੀਕ ਹੋ ਕੇ ਤੇ ਹਨਾ ਫਿਰ ਉਸੇ ਜਲੌ ਚ ਆਪਣਾ ਕੰਮ ਕਰਨ, ਪਰ ਠੀਕ ਹੋ ਗਿਆ ਸੀ।
ਹੂੰ ਹੂੰ ਜੀ ਜੀ
ਪਰ ਜਦੋਂ ਇਹ ਖਬਰ ਪਤਾ ਲੱਗੀ ਕਿ ਭੱਲਾ ਸਾਹਿਬ ਦੀ ਡੈਥ ਹੋ ਗਈ ਨਾ, ਫਿਰ ਮਨ ਨੂੰ ਬੜਾ ਮਤਲਬ ਕਿ ਇੱਕ ਵਾਰੀ ਤਾਂ ਜ਼ਮੀਨ ਹੀ ਪੈਰਾਂ ਥੱਲੇ ਨਿਕਲ ਗਈ ਵੀ ਆਹ ਕੀ ਹੋ ਗਿਆ ਯਾਰ ਏਦਾਂ।
ਹੂੰ ਹੂੰ ਹੂੰ
ਬਸ ਫਿਰ ਗੱਲਾਂ ਬਾਤਾਂ, ਫਿਰ ਉਹ ਉਹ ਜਿਹੜੇ ਉਹਨਾਂ ਨਾਲ ਬਿਤਾਏ ਪਲ, ਜਿਹੜੇ ਉਹ ਉਹਨਾਂ ਨਾਲ ਫਿਲਮਾਂ ਕੀਤੀਆਂ, ਬੜੇ ਉਹ ਉਹ ਜਿੱਡੇ ਵੱਡੇ ਅਹੁਦੇ ਤੇ ਸੀਗੇ ਨਾ, ਜਿੱਡਾ ਵੱਡਾ ਉਹਨਾਂ ਦਾ ਕੱਦ ਹੋ ਗਿਆ ਸੀ, ਉਦੋਂ ਵੱਧ ਕਿਤੇ ਹੀ ਉਹ ਜ਼ਿਆਦਾ ਉਹ ਡਾਊਨ ਟੂ ਅਰਥ ਸੀਗੇ।
ਜੀ ਹੂੰ ਜੀ ਜੀ ਜੀ
ਉਹ ਬੜੇ ਬਹੁਤ ਹਰ ਕਲਾਕਾਰ ਨੂੰ ਪਿਆਰ ਕਰਨ ਵਾਲੇ, ਉਹ ਉਹ ਹਰਮਨ ਪਿਆਰਾ ਕਲਾਕਾਰ ਸੀਗੇ।
ਹੂੰ ਜੀ
ਮਤਲਬ ਕਿ ਭਾਜੀ ਨੇ ਬੜਾ ਬਸ ਆਪ ਤੋਂ ਛੋਟੇ ਨੂੰ ਵੀ ਹਾਂ ਵੀਰੇ, ਹਾਂ ਆ ਗਿਆ ਵੀਰੇ, ਓਕੇ।
ਹੂੰ ਹੂੰ
ਤੇ ਭਾਜੀ ਦਾ ਜਿਹੜਾ ਕਰੈਕਟਰ ਸੀਗਾ ਬਾ ਕਮਾਲ ਸੀਗਾ। ਉਹ ਜਿਹੜੇ ਵੀ ਕਰੈਕਟਰ ਨੂੰ ਫੜਦੇ ਸੀ, ਉਹਨਾਂ ਦੀ ਜਿਹੜੀ ਪੇਸ਼ਕਾਰੀ ਸੀ ਬਹੁਤ ਕਮਾਲ ਦੀ ਹੁੰਦੀ ਸੀ, ਬਾ ਕਮਾਲ ਹੁੰਦੀ ਸੀ।
ਹੂੰ ਹੂੰ
ਬੰਦਾ ਉਹਨਾਂ ਕੋਲ ਸਿੱਖਦਾ ਸੀ ਵੀ ਨਹੀਂ ਯਾਰ, ਉਹ ਸੀਨ ਨੂੰ ਕ੍ਰੀਏਟ ਕਰਦੇ ਸੀ।
ਜੀ
ਸੋ ਅੱਜ ਇੱਕ ਕਾਮੇਡੀ ਦਾ ਯੁੱਗ ਹੀ ਖਤਮ ਹੋ ਗਿਆ ਲੱਗਦਾ ਇੰਨਾ ਉਹਨਾਂ ਨੇ, ਕਿਉਂਕਿ ਪੱਚੀ ਤੀਹ ਸਾਲ ਉਹਨਾਂ ਨੇ
ਜੀ ਹੂੰ
ਉਹਨਾਂ ਨੇ ਲੋਕਾਂ ਨੂੰ, ਪੰਜਾਬੀ ਇੰਡਸਟਰੀ ਨੂੰ ਆਪਣਾ ਮਨੋਰੰਜਨ ਦਿੱਤਾ, ਲੋਕਾਂ ਦਾ ਮਨੋਰੰਜਨ ਕੀਤਾ, ਹਨਾ।
ਹੂੰ ਤੁਸੀਂ ਅਣਗਿਣਤ ਫਿਲਮਾਂ ਕੀਤੀਆਂ ਉਹਨਾਂ ਦੇ ਨਾਲ ਅੱਜ।
ਮੈਂ ਭਾਈ ਮੈਂ ਬਹੁਤ ਮੈਂ ਤਾਨੀਆ ਜੀ ਬਹੁਤ ਜ਼ਿਆਦਾ ਉਹਨਾਂ ਨਾਲ ਕੰਮ ਕੀਤਾ ਤੇ ਪੰਜ ਸੱਤ ਫਿਲਮਾਂ 'ਚ ਸਾਡੇ ਲੰਬੇ ਕਰੈਕਟਰ ਸੀਗੇ ਮੇਨ ਲੀਡ ਤੇ, ਤੇ ਬੜਾ ਭਾਜੀ ਨਾਲ ਇੰਜੋਏ ਕਰਦੇ ਹੁੰਦੇ ਸੀ।
ਜੀ ਹੂੰ ਜੀ
ਬੜਾ ਭਾਜੀ ਨੇ ਦੱਸਣਾ ਵੀ ਨਹੀਂ ਸੰਘੇ ਇੱਥੋਂ ਯਾਰ ਏਦਾਂ ਬੋਲੋ ਹਨਾ, ਆਹ ਸੀਨ ਆਪਾਂ ਯਾਰ ਥੋੜਾ ਜਿਹਾ ਏਦਾਂ ਕਰੀਏ, ਤੇ ਸਮਝਾਉਂਦੇ ਵੀ ਹੁੰਦੇ ਸੀ, ਸਿਖਾਉਂਦੇ ਵੀ ਹੁੰਦੇ ਸੀ ਤੇ ਖੁਸ਼ ਵੀ ਬੜੇ ਹੁੰਦੇ ਹੁੰਦੇ ਸੀ।
ਜੀ ਹੂੰ ਹੂੰ
ਉਹ ਮੈਂ ਕਿਹਾ ਨਹੀਂ ਭਾਜੀ ਮੈਨੂੰ ਏਦਾਂ ਰਹਿਣ ਦਿਓ, ਤੁਸੀਂ ਰਾਈਮ ਬੋਲੋ ਮੇਰੇ ਤੋਂ।
ਹੂੰ ਹੂੰ
ਮੈਂ ਕਿਹਾ ਭਾਈ ਦਾ ਉਹ ਮੈਂ ਤੈਨੂੰ ਮੈਂ ਕਿਹਾ ਭਾਜੀ ਮੇਰਾ ਯਾਰ ਆ ਏਦਾਂ ਦਾ ਲੋਕ ਫਿਰ ਪਸੰਦ ਕਰਦੇ ਆ।
ਹੂੰ
ਹਾਂ ਯਾਰ ਉਹ ਠੀਕ ਆ, ਤੂੰ ਫਿਰ ਯਾਰ ਸੰਘੇ ਏਦਾਂ ਹੀ ਰੱਖ, ਤੂੰ ਓਦਾਂ ਹੀ ਬੋਲ ਹਨਾ ਏਦਾਂ।
ਹੂੰ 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 ਜੀ।
ਸੋ ਬੜਾ ਮੈਂ ਤਾਂ ਦੁਆ
ਅੱਜ ਕਿਹੜੀ ਐਸੀ ਯਾਦ ਹੈ ਜਿਹੜੀ ਬਾਰ-ਬਾਰ ਅੱਖਾਂ ਦੇ ਮੂਹਰੇ ਆ ਰਹੀ ਹੈ, ਜਿਹੜੀ ਉਹਨਾਂ ਦੀ ਕਈ ਕਿਹੜੀਆਂ ਗੱਲਾਂ ਜਿਹੜੀਆਂ ਬਾਰ-ਬਾਰ ਯਾਦ ਆ ਰਹੀਆਂ?
ਉਹਨਾਂ ਦੀਆਂ ਕਈ ਯਾਦਾਂ ਜੀ, ਕਈ ਗੱਲਾਂ।
ਹੂੰ
ਕੈਰੀ ਔਨ ਜੱਟਾ ਚੱਲ ਜਾਓ ਤੇ ਮੈਂ ਭਾਜੀ ਨੂੰ ਮੈਂ ਕਹਿਣਾ, ਭਾਜੀ ਫਟਾਫਟ ਪੂਣੀ ਕਰ ਲਓ ਯਾਰ, ਉੱਥੇ ਅਸੀਂ ਲੰਡਨ ਸ਼ੂਟ ਕਰਦੇ ਸੀ ਹਨਾ, ਤੇ ਗਿੱਪੀ ਭਾਈ ਉਹਨਾਂ ਨੇ ਕਹਿਣਾ ਯਾਰ ਭੱਲਾ ਸਾਹਿਬ ਨਹੀਂ ਆ ਰਹੇ, ਫਿਰ ਮੈਂ ਭੱਲਾ ਸਾਹਿਬ ਦੇ ਨਾਲ ਹੀ ਬ੍ਰੇਕਫਾਸਟ ਕਰਨਾ।
ਹੂੰ ਹੂੰ ਹੂੰ
ਉਹ ਲਿਆ ਵੀ ਮੈਂ ਆਪ ਭਾਜੀ ਨੂੰ ਹਨਾ ਚੀਜ਼ਾਂ ਜਿਹੜੀਆਂ ਚਾਹੀਦੀਆਂ, ਜਿਹੜੀਆਂ ਜੋ ਭਾਜੀ ਖਾਂਦੇ ਹੁੰਦੇ ਫਰੂਟ ਵਗੈਰਾ, ਮੈਂ ਭਾਜੀ ਆ ਲਓ ਫਟਾਫਟ, ਤੇ ਪੱਗ ਦੀ ਪੂਣੀ ਕਰਾਉਣੀ ਫਟਾਫਟ, ਭਾਜੀ ਆ ਲਓ ਮੈਂ ਸ਼ੀਸ਼ਾ ਫੜਦਾ, ਤੁਸੀਂ ਇੱਥੇ ਹੀ ਪੱਗ ਬੰਨ ਲਓ, ਕਹਿੰਦੇ ਇੱਥੇ ਹੀ ਤਿਆਰ ਹੋ ਕੇ ਜਾਣਾ।
ਹੂੰ ਹੂੰ ਜੀ ਜੀ ਜੀ। ਹੂੰ
ਇਹ ਬੜਾ ਭਾਜੀ ਨੇ ਕਹਿਣਾ ਸਾਲੇ ਖਾਣ ਵੀ ਨਹੀਂ ਦਿੰਦੇ ਹਾਂ, ਤੇ ਵਿੱਚ ਹੀ ਪਿਆਰ ਵੀ ਬਹੁਤ ਕਰ ਦਿੰਦੇ ਸੀ, ਤੇ ਤੇ ਕਾਮੇਡੀ ਅੰਦਾਜ਼ ਵਿੱਚ ਹੀ ਉਹ ਗੁੱਸੇ ਹੁੰਦੇ ਹੁੰਦੇ ਸੀ।
ਹੂੰ ਜੀ। ਹੂੰ
ਤੇ ਬੜਾ ਅਸੀਂ ਤਾਂ ਮੈਂ ਤਾਂ ਬਹੁਤ ਭਾਜੀ ਨਾਲ ਕਾਫੀ ਪਲ ਇੰਜੋਏ ਕਰਦਾ ਹੁੰਦਾ।
ਹੂੰ
ਮੈਂ ਜਦੋਂ ਵਿਹਲਾ ਹੁੰਦਾ ਸੀ, ਮੈਂ ਭਾਜੀ ਕੋਲ ਚਲ ਜਾਣਾ, ਜਾਂ ਮੈਨੂੰ ਭਾਈ ਆਇਆ ਸੰਗੇ ਰੋਟੀ ਇਕੱਠੇ ਕਰਨੀ।
ਹੂੰ ਹੂੰ
ਅਸੀਂ ਉਹ ਫਿਲਮ ਕੀਤੀ ਸੀ ਇੱਕ ਜਿੰਦ ਜਾਨ, ਥਾਈਲੈਂਡ ਕੀਤੀ ਸੀ, ਤੇ ਬੜਾ ਭਾਜੀ ਨੇ ਜਦੋਂ ਉੱਧਰੋਂ ਸਾਡੀ ਸੀ ਉੱਥੋਂ ਹੀ ਉਸ ਤੋਂ ਸਿੱਧਾ ਹੀ ਅਸੀਂ ਫਿਲਮ ਕਰਨੀ ਸੀ ਤੇਰੀਆਂ ਮੇਰੀਆਂ ਹੇਰਾ ਫੇਰੀਆਂ, ਪੁਖਰਾਜ ਭੱਲਾ ਵੀ ਉਦੋਂ ਨਾਲ ਹੀ ਸੀਗਾ।
ਹੂੰ ਜੀ। ਹੂੰ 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 ਹਾਂਜੀ ਹਾਂਜੀ। ਸੋ ਅੱਜ ਜਿਹੜਾ ਇਹ ਘਾਟਾ ਪਿਆ ਹੈ, ਕਦੇ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪੰਜਾਬੀ ਇੰਡਸਟਰੀ।
ਮੈਂ ਕਹਿੰਦਾ ਲੱਕੀ ਆ, ਹਾਂ ਮੈਂ ਕਿਹਾ ਭਾਜੀ ਮੈਂ ਕਹਿੰਦਾ ਲੱਕੀ ਆ, ਮੈਂ ਕਿਹਾ ਮੈਂ ਕਿਹਾ ਪੁੱਤ ਹੀਰੋ ਤੇ ਪਿਓ ਮੈਂ ਕਿਹਾ ਨਾਲ ਸਪੋਰਟਰ ਘੈਂਟ ਹਨਾ, ਤੇ ਤੁਹਾਡਾ ਮੈਂ ਕਿਹਾ ਕਿੱਦਾਂ, ਮੈਂ ਕਿਹਾ ਦੇਖੋ, ਮੈਂ ਕਿਹਾ ਭਾਜੀ ਅਸੀਂ ਦੋਨੇ ਮਤਲਬ ਕਿ ਹੀਰੋ ਟਾਈਪ ਆ, ਤੇ ਤੁਸੀਂ ਮੈਂ ਕਿਹਾ ਕੰਮ ਕਰਦੇ ਰੈਸਟੋਰੈਂਟ 'ਚ ਹਨਾ, ਤੇ ਗਾਫਾ ਮੈਂ ਗਾਫਾ ਗਾਫ ਗਾਫੇ ਦਾ ਰੋਲ ਭਾਜੀ ਨੇ ਕੀਤਾ ਸੀ, ਤੇ ਬੜਾ ਬੜਾ ਵਧੀਆ ਲੱਗਦਾ ਸੀ ਭਾਜੀ ਨਾਲ ਐਂਟਰਟੇਨਮੈਂਟ।
ਹਾਂ ਹੂੰ ਹੂੰ ਜੀ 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 ਹੂੰ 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 ਹੂੰ
ਮੈਂ ਤੁਹਾਨੂੰ ਦੱਸਦਾ, ਜਦੋਂ ਅਸੀਂ ਉੱਥੋਂ ਅਹ ਥਾਈਲੈਂਡ ਦੀ ਸ਼ੂਟਿੰਗ ਕੰਪਲੀਟ ਕੀਤੀ ਤੇ ਅਸੀਂ ਨਿਕਲਣਾ ਸੀਗਾ, ਭਾਜੀ ਦੀ ਬੈਂਕਾਕ ਤੋਂ ਤੇ ਇੰਗਲੈਂਡ ਦੀ ਸੀਗੀ ਫਲਾਈਟ, ਮੇਰੀ ਬੈਂਕਾਕ ਤੋਂ ਸੀਗੀ ਦਿੱਲੀ, ਦਿੱਲੀ ਤੋਂ ਮੈਂ ਜਾਣਾ ਸੀ ਇੰਗਲੈਂਡ।
ਹੂੰ ਹਾਂ ਹੂੰ ਹੂੰ
ਤੇ ਫਟਾਫਟ ਮੈਂ ਕਿਹਾ ਭਾਜੀ ਚਲੋ ਚਲੋ ਫਟਾਫਟ, ਮੈਂ ਭਾਜੀ ਨੂੰ ਫੋਨ ਕੀਤਾ, ਹਾਂ ਵੀਰੇ ਹਾਂ ਵੀਰੇ ਆ ਗਿਆ। ਮੈਂ ਕਿਹਾ ਭਾਜੀ ਆਪਾਂ ਲੇਟ ਆ, ਆ ਫਟਾਫਟ ਕਰੋ।
ਹੂੰ
ਭਾਜੀ ਨਾਲ ਫਟਾਫਟ ਜਾ ਕੇ ਬੈਗ ਬੂਗ ਬਣਾਏ ਫਟਾਫਟ ਗੱਡੀ 'ਚ।
ਹੂੰ
ਉਹ ਕਹਿੰਦਾ ਸੰਗੇ ਯਾਰ ਮੈਨੂੰ ਭੁੱਖ ਲੱਗੀ, ਮੈਂ ਬ੍ਰੇਕਫਾਸਟ ਨਹੀਂ ਕੀਤਾ। ਉਹ ਮੈਂ ਕਿਹਾ ਭਾਜੀ ਕਿਆ ਕਮਾਲ ਕਰਦੇ ਯਾਰ, ਤੁਸੀਂ ਬ੍ਰੇਕਫਾਸਟ ਤਾਂ ਕਰ ਲੈਂਦੇ ਯਾਰ।
ਹੂੰ
ਉਹ ਬਸ ਠੀਕ ਹੈ, ਤੇ ਕਹਿੰਦੇ ਆ ਤੁਮ ਬੇਗਲ ਜਿਹਾ ਪਾ ਲਾ, ਆ ਬ੍ਰੈਡ ਜਿਹਾ ਪਾ ਲਾ ਮੇਰਾ ਭਰਾ।
ਹੂੰ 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 ਹੂੰ
ਉਹ ਫਟਾਫਟ ਕੀਤੇ ਅਸੀਂ, ਫਟਾਫਟ ਪੈਕ ਜਿਹਾ ਕੀਤੇ। ਮੈਂ ਕਿਹਾ ਭਾਜੀ ਹੁਣ ਇੱਥੇ ਖਾਣ ਲੱਗ ਪਏ, ਆਪਾਂ ਗੱਡੀ 'ਚ ਖਾਵਾਂਗੇ। ਹਾਂ ਹਾਂ ਠੀਕ ਆ ਠੀਕ ਆ ਰੱਖ।
ਹੂੰ ਹੂੰ
ਤੇ ਫਟਾਫਟ ਭਾਜੀ ਨਾ ਫਿਰ ਥੋੜਾ ਥੋੜਾ ਖਾਣ, ਮੈਂ ਭਾਜੀ ਨੇ ਮੈਂ ਕਹਿੰਦਾ, ਮੈਂ ਕਿਹਾ ਭਾਜੀ ਤੁਸੀਂ ਕਿੰਨਾ ਲੇਟ ਕਰਦੇ ਆ। ਉਹ ਬਸ ਵੀਰੇ, ਉਹ ਬਸ ਠੀਕ ਆ, ਹੁਣ ਆਪਾਂ ਬਹਿ ਗਏ, ਹੁਣ ਆਪਾਂ ਚਲੇ ਜਾਣਾ, ਕੋਈ ਗੱਲ ਨਹੀਂ।
ਹੂੰ ਹੂੰ
ਤੇ ਜਦੋਂ ਮੈਂ ਭਾਜੀ ਨੂੰ ਕਿਹਾ, ਮੈਂ ਕਿਹਾ ਭਾਜੀ ਉਹ ਤੁਸੀਂ, ਮੈਂ ਕਿਹਾ ਯਾਰ ਇੱਕ ਇੰਜੈਕਸ਼ਨ ਜਿਹਾ ਲਾਉਂਦੇ ਹੁੰਦੇ ਆ ਹਨਾ, ਭਾਜੀ ਨੂੰ ਸ਼ੂਗਰ ਸੀਗੀ ਨਾ, ਤੇ ਉਹ ਭਾਜੀ ਨੇ ਉਹ ਹਾਂ ਕਹਿੰਦਾ ਉਹ ਤੇਰਾ ਭਲਾ ਉਹ ਸਾਲਿਆ ਚੰਗਾ ਹੋਇਆ ਚੇਤੇ ਕਰਾਤਾ, ਉਹ ਵੈਰੀ ਗੁੱਡ ਯਾਰ ਸੰਗੇ, ਮੈਨੂੰ ਜੱਫੀ ਪਾਈ ਭਾਜੀ ਨੇ।
ਹੂੰ ਹੂੰ ਜੀ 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 ਜੀ। ਹੂੰ ਹੂੰ
ਕਹਿੰਦੇ ਆਹੋ, ਕਹਿੰਦੇ ਯਾਰ ਇਹ ਤਾਂ ਕੰਮ ਖਰਾਬ ਹੋ ਜਾਣਾ ਸੀ। ਫਟਾਫਟ ਭਾਜੀ ਨੇ ਇੰਜੈਕਸ਼ਨ ਲਿਆ ਤੇ ਲੈ ਕਹਿੰਦੇ, ਤੇ ਅਸੀਂ ਉੱਥੇ ਬੈਂਕਾਕ ਪਹੁੰਚੇ।
ਹਾਂ ਹੂੰ ਹੂੰ
ਮੈਂ ਕਿਹਾ ਭਾਜੀ ਹੁਣ ਮੈਨੂੰ ਪਤਾ ਲੱਗਣਾ, ਪਤਾ ਕੀ ਲੱਗਣਾ, ਕਹਿੰਦਾ ਉਹ ਤੇਰਾ ਜਹਾਜ਼ ਆ ਬਸ, ਤੂੰ ਕਹਿੰਦਾ ਉਹ ਚ ਬਹਿ ਜਾਣਾ, ਤੂੰ ਦਿੱਲੀ ਦਿੱਲੀੋਂ ਤੂੰ ਆਪਾਂ
ਹੂੰ
ਦਸਾਂ ਘੰਟਿਆਂ ਬਾਅਦ ਤਾਂ ਫੇਰ ਆਪਾਂ ਯੂਕੇ ਇਕੱਠੇ ਹੋ ਜਾਣਾ ਹਨਾ, ਕੋਈ ਗੱਲ ਨੀ, ਕਹਿੰਦੇ ਗੁੱਡ ਲੱਕ।
ਹੂੰ। ਜੀ।
ਮੈਂ ਕਿਹਾ ਠੀਕ ਆ ਭਾਜੀ।
ਹੂੰ।
ਇਹ ਬੜਾ ਪਿਆਰ ਕਰ ਦਿੰਦੇ ਸੀ ਭਾਜੀ ਯਾਰ, ਬਹੁਤ ਏਦਾਂ ਦੀਆਂ ਗੱਲਾਂ ਬਾਤਾਂ, ਇਹ ਹੁਣ ਯਾਦਾਂ ਰਹਿ ਗਈਆਂ ਭਾਜੀ ਦੀਆਂ।
ਹੂੰ। ਜੀ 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 ਜੀ।
ਇਸ ਕਰਕੇ ਭਾਜੀ ਐਂਟਰਟੇਨ ਬੜਾ ਕਰ ਦਿੰਦੇ ਸੀ।
ਜੀ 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 ਜੀ।
ਪੱਚੀ ਤੀਹ ਸਾਲ ਉਹਨਾਂ ਨੇ ਲੋਕਾਂ ਨੂੰ ਐਂਟਰਟੇਨ ਕੀਤਾ, ਲੋਕਾਂ ਨੂੰ ਲੋਕਾਂ ਦਾ ਮਨੋਰੰਜਨ ਕੀਤਾ, ਇਹ ਬਹੁਤ ਵੱਡੀ ਗੱਲ ਹੁੰਦੀ ਆ।
ਹੂੰ। ਹੂੰ। ਜੀ।
ਤੇ ਉਹਨਾਂ ਦੀ ਅਦਾਕਾਰੀ ਵਿੱਚ ਡੇ ਬਾਏ ਡੇ ਮੈਂ ਨਿਖਾਰ ਹੀ ਦੇ ਦਿੰਦਾ ਸੀ, ਡੇ ਬਾਏ ਡੇ ਉਹ ਵਧੀਆ ਹੀ ਕਰਦੇ ਹੁੰਦੇ ਸੀ।
ਹੂੰ। ਹੂੰ।
ਨਹੀਂ ਤਾਂ ਬੰਦਾ ਨਹੀਂ ਤਾਂ ਬੰਦੇ ਦਾ ਡਾਊਨਫਾਲ ਆਉਂਦਾ, ਪਰ ਉਹਨਾਂ ਦਾ ਸਿਹਤ ਵਿੱਚ ਥੋੜ੍ਹੀ ਉਹ ਉਹਨਾਂ ਦਾ ਡਾਊਨਫਾਲ ਆਇਆ ਸੀ, ਲੇਕਿਨ ਜਿਹੜੀ ਕਲਾਕਾਰੀ ਸੀ, ਅਦਾਕਾਰੀ ਸੀ, ਉਹ 'ਚ ਡੇ ਬਾਏ ਡੇ ਨਿਖਾਰ ਹੀ ਆਉਂਦਾ ਸੀ।
ਹੂੰ। ਜੀ। ਜੀ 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 ਜੀ।
ਉਹ ਵਧੀਆ ਤੋਂ ਵਧੀਆ ਹੀ ਕਰੀ ਜਾਂਦੇ ਸੀ। ਠੀਕ ਆ ਯਾਰ, ਭੱਲਾ ਸਾਹਿਬ ਨੂੰ ਲਾਓ ਯਾਰ, ਯਾਰ ਉਹ 'ਚ ਬਹੁਤ ਵਧੀਆ ਭੱਲਾ ਸਾਹਿਬ ਕਰਨਗੇ ਏਦਾਂ ਕਹਿੰਦਾ।
ਜੀ। ਹੂੰ।
ਹੁਣ ਯਾਦਾਂ ਰਹਿ ਗਈਆਂ ਜੀ।
ਜੀ।
ਹੁਣ ਮੈਨੂੰ ਸਵੇਰ ਦੇ ਤੁਹਾਡੇ ਵੀ ਕਿੰਨੇ ਟੈਲੀਫੋਨ ਆਏ ਸੀ ਹਨਾ, ਤੇ ਹੋਰ ਵੀ ਚੈਨਲਾਂ ਕਹਿੰਦੇ ਕੋਈ ਕੈਨੇਡਾ ਤੋਂ ਆਉਂਦੇ, ਕੈਨੇਡਾ ਸੁੱਖਾ ਭਾ ਦਾ ਫੋਨ, ਉਹ ਕਹਿੰਦੇ ਯਾਰ ਭੱਲਾ ਸਾਹਿਬ ਨੂੰ ਯਾਰ ਸੱਚੀ ਖਬਰ ਹੈ ਯਾਰ।
ਹੂੰ। ਜੀ।
ਮੈਂ ਕਿਹਾ ਹਾਂ ਭਰਾਵਾ।
ਹੂੰ। ਹੂੰ।
ਇਹ ਇੰਗਲੈਂਡ ਤੋਂ, ਯੂਕੇ ਤੋਂ, ਇੱਧਰ ਵਿਸ਼ਵਾਸ ਨਹੀਂ ਹੋ ਰਿਹਾ, ਦੁਬਈ ਤੋਂ, ਦੁਬਈ ਤੋਂ, ਇਟਲੀ ਤੋਂ।
ਵਿਸ਼ਵਾਸ ਨਹੀਂ ਹੋ ਰਿਹਾ ਕਿਸੇ ਨੂੰ, ਹਾਲੇ ਤੱਕ ਵਿਸ਼ਵਾਸ ਨਹੀਂ ਹੋ ਰਿਹਾ।
ਮੈਨੂੰ ਸਵੇਰ ਦਾ ਮੈਂ ਫੋਨ ਦੁਆਲੇ ਲੱਗਾ ਮੰਨ ਕੇ, ਤੇ ਲੋਕਾਂ ਲੋਕ ਬੜਾ ਪਿਆਰ ਕਰਦੇ, ਕਹਿੰਦੇ ਯਾਰ ਸੰਘਾ ਯਾਰ ਤੇਰੇ ਨਾਲ ਕਹਿੰਦੇ ਬਹੁਤ ਪਿਆਰ ਕਰਦੇ ਹੁੰਦੇ ਸੀ।
ਹਾਂ। ਹਾਂ।
ਮੈਂ ਕਿਹਾ ਹਾਂ ਭਾਈ।
ਹੂੰ।
ਮੈਂ ਫਿਲਮਾਂ ਵੀ ਭਾਈ।
ਉਹ ਦਿਸਦਾ ਵੀ ਸੀ, ਉਹ ਜੇ ਔਨ ਸਕਰੀਨ ਦਿਸਦਾ ਸੀ, ਆਫ ਸਕਰੀਨ ਵੀ ਸਾਨੂੰ ਬਹੁਤ ਗੱਲਾਂ ਉਹਨਾਂ ਦੀਆਂ ਯਾਦ ਨੇ ਕਿ ਆਫ ਸਕਰੀਨ ਕਿਹੋ ਜਿਹੇ ਹੁੰਦੇ ਸੀ ਤੇ ਔਨ ਸਕਰੀਨ ਵੀ, ਮਤਲਬ ਉਹ ਨਿਖਾਰ ਤਾਂ ਹੀ ਰਹਿੰਦਾ ਸੀ ਹਮੇਸ਼ਾ ਸਕਰੀਨ ਤੇ।
ਹਾਂਜੀ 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 ਬਿਲਕੁਲ। ਉਹਨਾਂ ਦਾ ਦੇਖੋ ਜੀ ਇੱਕ ਮੈਨੂੰ ਲੱਗਦਾ ਵੀ ਇੱਕ ਕਾਮੇਡੀ ਦਾ ਜੋਗੀ ਉਹ ਨਾਲ ਲੈ ਗਏ ਹਨਾ, ਤੇ ਜਿੰਨਾ ਉਹ ਭਾਜੀ ਜਿੰਨੇ ਉਹ ਵਧੀਆ ਹਾਸੇ ਮਜ਼ਾਕ ਲਾਉਂਦੇ ਸੀਗੇ, ਜਿੰਨਾ ਉਹ ਆਪਣੀ ਲਾਈਫ ਨੂੰ ਇੰਜੋਏ ਕਰਦੇ ਸੀ ਨਾ, ਉਹ ਕਦੇ ਵੀ ਨਹੀਂ ਲੱਗਦਾ ਸੀ ਵੀ ਯਾਰ ਭੱਲਾ ਸਾਹਿਬ ਨੂੰ ਕਦੇ ਸ਼ੂਗਰ ਹੋ ਨਹੀਂ ਸਕਦੀ ਜਾਂ ਕੋਈ ਵੀ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋ ਸਕਦੀ।
ਹੂੰ। ਜੀ। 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 ਹਾਂ। ਹੂੰ।
ਉਹ ਇੰਨਾ ਇੱਕ ਦੂਜੇ ਨੂੰ ਉਹਨਾਂ ਨਾਲ ਰਹਿ ਕੇ ਬੰਦਾ ਬਸ ਇੰਜੋਏ ਬਹੁਤ ਕਰਦਾ ਸੀ ਭੱਲਾ ਸਾਹਿਬ ਨੂੰ।
ਜੀ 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 ਜੀ।
ਉਹਨਾਂ ਨੇ ਕੋਈ ਨਾ ਕੋਈ ਨਾ ਗੱਲ ਕਰੀ ਵੀ ਰਹਿਣੀ, ਕਹਿਣਾ ਏਦਾਂ।
ਹੂੰ।
ਫੇਰ ਉਹਨੇ ਕਹੀ ਯਾਰ ਸੰਗੇ ਵੀ ਕਰ ਲੈ ਬਣੀ, ਕਹਿਣਾ ਸੰਗੇ ਤੇਰਾ ਤੂੰ ਵੀ ਯਾਰ ਵਧੀਆ ਗਾਉਣਾ ਯਾਰ।
ਹੂੰ।
ਮੈਂ ਭਾਈ ਮੈਂ ਕਰੂੰਗਾ ਹੁਣ ਗਾਣੇ ਗੁਣੇ ਕਰ ਕਰ, ਕਹਿੰਦੇ ਵਧੀਆ ਯਾਰ ਤੇਰਾ ਹੁਣ ਵਧੀਆ ਹੋ ਗਿਆ ਸੰਗੇ, ਬਹੁਤ ਵਧੀਆ ਤੂੰ ਹੁਣ ਮਿਹਨਤ ਕੀਤੀ ਆ।
ਹਾਂ। ਜੀ। ਹੂੰ, ਜੀ।
ਸੋ ਇਸ ਕਰਕੇ ਇਹ ਦੇਖੋ ਇੱਕ ਚੰਗੇ ਬੰਦੇ ਦਾ ਉਦੋਂ ਉਹਦੇ ਜਾਣ ਦਾ ਦੁੱਖ ਲੱਗਦਾ, ਕਿਉਂਕਿ ਉਹ ਉਹਨਾਂ ਦੀ ਨੇਚਰ ਬੜੀ ਚੰਗੀ ਸੀ।
ਹੂੰ। ਹੂੰ।
ਉਹ ਕਿਸੇ ਨਾਲ ਠੱਗੀ ਨਹੀਂ ਮਾਰਦੇ ਸੀ, ਉਹਨਾਂ ਨੇ ਕਿਸੇ ਨਾਲ ਅੱਜ ਤੱਕ ਬੇਈਮਾਨੀ ਨਹੀਂ ਕੀਤੀ ਹਨਾ।
ਹੂੰ।
ਉਹ ਪਿਆਰ ਹੀ ਕਰਨ ਵਾਲੇ ਸੀਗੇ।
ਜੀ।
ਉਹ ਸ਼ਖਸ ਉਹ ਦੁਨੀਆ ਤੇ ਪਿਆਰ ਹੀ ਕਰਨ ਲਈ ਆਇਆ ਸੀ।
ਜੀ।
ਹਾਲਾਂਕਿ ਉਹ ਯੂਨੀਵਰਸਿਟੀ 'ਚ ਪੜ੍ਹਾਉਂਦੇ ਸੀਗੇ, ਪਰ ਮੈਂ ਕਹਿੰਦਾ ਉਹ ਕਾਮੇਡੀ ਤੇ ਯੂਨੀਵਰਸਿਟੀ ਸੀਗੀ ਇੱਕ, ਜਿੱਦਾਂ ਨਾ ਪ੍ਰੋਫੈਸਰ ਸੀਗੇ, ਤੇ ਉਹ ਵਾਕਿਆ ਹੀ ਇਸ ਕੰਮ ਲਈ ਆਏ ਸੀ ਤੇ ਲੋਕਾਂ ਨੂੰ ਬੜਾ ਕੁਝ ਦੇ ਕੇ ਗਏ, ਇੰਡਸਟਰੀ ਨੂੰ ਬੜਾ ਕੁਝ ਦੇ ਕੇ ਗਏ।
ਹੂੰ। ਜੀ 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 ਜੀ। ਹੂੰ। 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 ਜੀ।
ਤੇ ਉਹਨਾਂ ਤੋਂ ਬਿਨਾਂ ਫਿਲਮ ਵੀ ਸਕਣੀ ਲੱਗਦੀ ਸੀ, ਹਨਾ।
ਹੂੰ
ਜਦੋਂ ਭੱਲਾ ਸਾਹਿਬ ਆ ਜਾਂਦੇ ਤੇ ਫਿਰ ਓਦਾਂ ਵੀ ਚਾਰ ਚੰਨ ਲੱਗ ਜਾਂਦੇ, ਰੌਣਕ ਲੱਗ ਜਾਂਦੀ ਉਹਨਾਂ ਦੇ।
ਹੂੰ ਜੀ
ਅੱਜ ਕਰੋੜਾਂ ਮਤਲਬ ਕਿ ਫੈਨ ਉਹ ਇਸ ਕਰਕੇ ਦਿਲ ਭਰ ਰਹੇ ਨੇ, ਉਹਨਾਂ ਦੇ ਦਿਲ ਵਲੂੰਧਰੇ ਗਏ ਨੇ, ਕਿਉਂ ਬੜੇ ਚੰਗੇ ਸੀਗੇ ਉਹ, ਚੰਗੀ ਕਾਮੇਡੀ ਕਰਦੇ ਸੀ ਉਹ, ਲੋਕਾਂ ਨੂੰ ਬਹੁਤ।
ਹੂੰ ਹੂੰ ਜੀ ਜੀ ਛਣ ਛਣਕਾਟ ਛਣਕਾਟੇ ਛਣਕਾਟਿਆਂ ਤੋਂ ਹਾਂ
ਹਾਂ ਦੇਖੋ ਕਿੰਨੇ ਸਤਾਈ ਤੋਂ ਵੱਧ ਉਹਨਾਂ ਨੇ ਛਣਕਾਟੇ ਦਿੱਤੇ ਆ ਭਾਈ। ਕਈ ਵਾਰੀ ਮੈਂ ਕਿਹਾ ਭਾਈ ਤੁਸੀਂ ਕਦੋਂ ਦੇ ਯਾਰ, ਮੈਂ ਭਾਈ ਨੂੰ ਕਹਿਣਾ, ਮੈਂ ਕਹਿਣਾ ਭਾਈ ਤੁਸੀਂ ਕਦੋਂ ਦੇ ਲੱਗੇ ਆ, ਤੇ ਐਂ ਹੀ ਚੱਲੀ ਜਾਂਦਾ।
ਜੀ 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 ਹੂੰ ਹੂੰ ਹੂੰ
ਮੈਂ ਕਿਹਾ ਚਲੋ ਪ੍ਰਮਾਤਮਾ ਏਦਾਂ ਹੀ ਵਾਹਿਗੁਰੂ ਮਿਹਰ ਕਰੇ, ਹਨਾ।
ਜੀ
ਪ੍ਰੀਮੀਅਰ ਤੇ ਮਿਲੇ ਹੀ ਅਸੀਂ, ਹਨਾ। ਤੇ ਮੈਂ ਕਿਹਾ ਭਾਜੀ ਤੁਸੀਂ ਖਿਆਲ ਰੱਖਿਆ ਕਰੋ। ਬਸ ਵੀਰੇ, ਮੈਂ ਕਿਹਾ ਬਾਕੀ ਤੁਸੀਂ ਚਿੰਤਾ ਨਾ ਕਰੋ, ਤੁਸੀਂ ਸਭ ਸੈੱਟ ਹੋ ਜਾਣਾ ਭਾਜੀ, ਆਪਾਂ ਫੇਰ ਓਦਾਂ ਹੀ ਰੌਣਕ ਲਾਉਣੀ।
ਹੂੰ ਹੂੰ ਜੀ
ਕਹਿੰਦੇ ਕੋਈ ਚੱਕਰ ਹੀ ਨਹੀਂ ਯਾਰ, ਹਨਾ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ, ਨੇਕ ਰੂਹ ਨੂੰ, ਨੇਕ ਬੰਦੇ ਨੂੰ, ਨੇਕ ਇਨਸਾਨ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ, ਕਿਉਂਕਿ ਉਹਨੇ ਉਹਨਾਂ ਨੇ ਬੜਾ ਲੋਕਾਂ ਨੂੰ ਖੁਸ਼ ਕੀਤਾ ਤੇ ਹੁਣ ਉਹਨਾਂ ਦੀ ਬੜੀ ਅੱਛੀ ਜ਼ਿੰਦਗੀ ਹੋ ਗਈ ਸੀ, ਕਿਉਂਕਿ ਕਿਉਂਕਿ ਪੈਂਹਠ ਸਾਲ ਕੀ ਉਮਰ ਹੁੰਦੀ।
ਹੂੰ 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 ਜੀ ਜੀ ਜੀ
ਹੁਣ ਸਗੋਂ ਹੁਣ ਸਗੋਂ ਉਹਨਾਂ ਨੂੰ ਜ਼ਿੰਦਗੀ ਜਿਉਣ ਦਾ ਹੋਰ ਮਜ਼ਾ ਆਉਣਾ ਸੀ, ਕਿਉਂਕਿ ਧੀ ਪੁੱਤ ਜਦੋਂ ਵਿਆਹੇ ਜਾਂਦੇ ਆ, ਆਪੋ ਆਪਣੇ ਸੈਟਲ ਹੋ ਜਾਂਦੇ ਆ, ਹਨਾ, ਫਿਰ ਬੜਾ ਵਧੀਆ ਲੱਗਦਾ।
ਜਿਉਣ ਦਾ ਮੌਕਾ ਜੀ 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 ਜੀ
ਪਰ
ਜੀ
ਉਮੀਦ ਕਰਦੇ ਹਾਂ ਕਿ ਉਹ ਕਿਸੇ ਫੇਰ ਮੈਂ ਕਹਿੰਦਾ ਜਨਮ ਲੈ ਕੇ ਫੇਰ ਉਹ ਪੰਜਾਬੀ ਇੰਡਸਟਰੀ 'ਚ ਰੌਣਕ ਲਾਉਣ, ਏਦਾਂ ਹੀ ਆਉਣ, ਹਨਾ।
ਹੂੰ ਜੀ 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 ਸੋ
ਇਹ ਕਹਿਣਾ ਤਾਂ ਬੜਾ ਸੌਖਾ ਆ, ਪਰ ਹੋਣਾ ਬੜਾ ਮੁਸ਼ਕਿਲ ਆ, ਪਰ ਦੁਆ ਕਰਦੇ ਹੁੰਦੇ
ਜੀ। ਸੋ ਅੱਜ ਜਿਹੜਾ ਘਾਟਾ ਪੰਜਾਬੀ ਇੰਡਸਟਰੀ ਨੂੰ ਪਿਆ, ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ, ਇਹ ਕਦੀ ਪੂਰਾ ਹੋ ਹੀ ਨਹੀਂ ਸਕਦਾ।
ਨਾ ਜੀ। ਇਹ ਤਾਂ ਦੇਖੋ ਇੱਕ ਮੈਂ ਕਹਿੰਦਾ ਵੀ ਦੇਖੋ ਭੱਲਾ ਸਾਹਿਬ ਜਦੋਂ ਸਕਰੀਨ ਤੇ ਆ ਜਾਂਦੇ ਨਾ, ਉਹਨਾਂ ਨੂੰ ਦੇਖ ਕੇ ਹੀ ਹਾਸਾ ਆ ਜਾਂਦਾ ਸੀ, ਉਹ ਭਾਵੇਂ ਬੋਲਣ ਚਾਹੇ ਨਾ ਬੋਲਣ, ਇਹ ਗੱਲ ਹੁੰਦੀ ਹੈ ਨਾ।
ਹੂੰ ਹਾਂ ਜੀ।
ਤੇ ਇਹ ਪ੍ਰਮਾਤਮਾ ਸੱਚੇ ਪਾਤਸ਼ਾਹ ਕਲਾਕਾਰਾਂ ਤੇ ਮਿਹਰ ਰੱਖਣ ਤੇ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ, ਤੇ ਪਿੱਛੇ ਪਰਿਵਾਰ ਨੂੰ, ਉਹਨਾਂ ਦੇ ਫੈਨ ਨੂੰ, ਉਹਨਾਂ ਦੇ ਚਾਹਣ ਵਾਲਿਆਂ ਨੂੰ ਬਲ ਬਖਸ਼ਣ ਦਾ, ਹਨਾ, ਭਾਣਾ ਮੰਨਣ ਦਾ ਬਲ ਬਖਸ਼ਣ।
ਹੂੰ ਜੀ
ਸੋ ਇਹੀ ਹੈ ਜੀ। ਹੋਰ ਹੈ ਬੰਦੇ ਨੂੰ ਸਬਰ ਰੱਖਣਾ ਚਾਹੀਦਾ,
ਹੂੰ
ਕਿਉਂਕਿ ਕਦੇ ਵੀ ਕਿਸੇ ਨੂੰ ਦੁਖੀ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹਨਾਂ ਨੇ ਕਿਸੇ ਨੂੰ ਦੁਖੀ ਕੀਤਾ ਨਹੀਂ ਅੱਜ, ਇਸ ਕਰਕੇ ਸਾਰੇ ਬੰਦੇ ਦੁਖੀ ਹੋਣ ਡਏ ਆ ਉਹਨਾਂ ਦੇ ਜਾਣ ਕਰਕੇ, ਉਹਨਾਂ ਦੇ ਦਿਲ ਵਲੂੰਧਰੇ ਗਏ ਆ, ਉਹ ਸੈਡ ਆ ਅੱਜ, ਅੱਜ ਅੱਜ ਗਮਗੀਨ ਆ ਅੱਜ ਪੂਰੀ ਇੰਡਸਟਰੀ, ਜਿੱਥੇ ਵੀ ਉਹਨਾਂ ਦੇ ਫੈਨ ਆ, ਚਾਹੇ ਯੂਕੇ ਆ, ਚਾਹੇ ਮੈਨੂੰ ਘੱਟੋ ਘੱਟ ਦਸ ਬਾਰਾਂ ਕੰਟਰੀਆਂ ਤੋਂ ਮੈਨੂੰ ਫੋਨ ਆ ਗਿਆ, ਹਨਾ, ਕਿਉਂਕਿ ਮੈਂ ਉਹਨਾਂ ਨਾਲ ਕੰਮ ਕਰਦਾ ਰਿਹਾ, ਮੈਂ ਉਹਨਾਂ ਦੇ ਉਹਨਾਂ ਨਾਲ ਮੇਰੇ ਜਿਹੜੇ ਇਹ ਵੀਡੀਓ ਕਲਿੱਪ ਸੀਗੇ ਬੜੇ ਵਾਇਰਲ ਹੋਣ ਡਏ ਸੀ ਬਹੁਤ ਜ਼ਿਆਦਾ।
ਹੂੰ ਹੂੰ ਜੀ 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 ਹੂੰ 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 ਜੀ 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 ਜੀ
ਤੇ ਇਸ ਕਰਕੇ ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ।
ਜੀ ਜੀ
ਤੇ ਭੱਲਾ ਸਾਹਿਬ, ਤੁਹਾਡੀਆਂ ਯਾਦਾਂ, ਤੁਹਾਡੇ ਵੀਡੀਓ ਕਲਿੱਪ, ਤੁਹਾਡੀਆਂ ਫਿਲਮਾਂ, ਤੁਹਾਡੇ ਸਣਕਾਟੇ ਇਹ ਜਦੋਂ ਤੱਕ ਚੱਲਦੇ ਰਹਿਣੇ ਆ, ਰਹਿੰਦੀ ਦੁਨੀਆ ਤੱਕ ਭੱਲਾ ਸਾਹਿਬ ਤੁਹਾਡਾ ਨਾਂ ਰਹਿਣਾ।
ਹੂੰ ਹੂੰ ਜੀ।
ਬਸ ਏਦਾਂ ਜਦੋਂ ਹੁਣ ਉਹਦੇ ਸੈੱਟ ਤੇ ਜਾਇਆ ਕਰਾਂਗੇ, ਤੁਹਾਡੀਆਂ ਗੱਲਾਂ ਕਰਿਆ ਕਰਾਂਗੇ, ਯਾਰ ਭੱਲਾ ਸਾਹਿਬ ਐਂ ਕਰਦੇ ਸੀ, ਭੱਲਾ ਸਾਹਿਬ ਯਾਰ ਏਦਾਂ ਸੀ।
ਜੀ ਜੀ ਜੀ
ਸੋ ਉਹ ਯਾਦਾਂ ਨੂੰ ਹਮੇਸ਼ਾ ਸਾਡੇ ਵਿੱਚ ਛੱਡ ਗਏ ਨੇ ਤੇ ਦਿਲਾਂ 'ਚ ਹਮੇਸ਼ਾ ਰਹਿਣਗੇ।
ਜੀ ਜੀ ਜੀ।
ਸੋ ਸੱਚੇ ਪਾਤਸ਼ਾਹ ਉਹਨਾਂ ਨੂੰ ਚਰਨਾਂ 'ਚ ਨਿਵਾਸ ਦੇਣ, ਇਹੀ ਦੁਆ ਕਰਦੇ ਹਾਂ ਜੀ, ਹਨਾ।
ਸੋ ਬਹੁਤ ਬਹੁਤ ਧੰਨਵਾਦ ਹਾਰਬੀ ਸੰਘਾ ਜੀ ਤੁਹਾਡਾ ਨਾਲ ਜੁੜਨ ਦੇ ਲਈ।
ਘਾਟਾ ਪਿਆ। Thank you.
ਸੋ ਇਹ ਸੀ ਸਾਡੇ ਨਾਲ Harby Sangha, ਜਿਨ੍ਹਾਂ ਨੇ ਅਣਗਿਣਤ ਫਿਲਮਾਂ ਕੀਤੀਆਂ Jaswinder Bhalla ਜੀ ਦੇ ਨਾਲ, ਬਹੁਤ ਸਾਰੀਆਂ ਯਾਦਾਂ ਦਿਲ ਵਿੱਚ ਨੇ, ਬਹੁਤ ਸਾਰੀਆਂ ਮੈਮਰੀਜ਼ ਸ਼ੇਅਰ ਕੀਤੀਆਂ। ਨਮ ਅੱਖਾਂ ਦੇ ਨਾਲ ਅੱਜ ਹਰ ਕੋਈ Jaswinder Bhalla ਨੂੰ, ਕਾਮੇਡੀ ਦੇ ਕਿੰਗ ਨੂੰ ਵਿਦਾ ਕਰ ਰਿਹਾ ਹੈ।